ਔਰਤਾਂ ਦੇ ਵਿੱਚ ਵਾਈਟ ਡਿਸਚਾਰਜ ਦੀ ਪ੍ਰੋਬਲਮ, leucorrhoea ਦੀ ਸਮੱਸਿਆ ਜਿਵੇਂ ਜਿਵੇਂ ਗਰਮੀ ਹੁਣ ਵਧਣੀ ਹੈ ਨਾ, ਉਵੇਂ ਉਵੇਂ ਉਹ ਪ੍ਰੋਬਲਮ ਬੂਸਟ ਹੋ ਜਾਂਦੀ ਹੈ, ਜ਼ਿਆਦਾ ਵੱਧ ਜਾਂਦੀ ਹੈ, ਕਿਉਂਕਿ ਸਰੀਰਕ ਗਰਮੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਇਸ ਕਰਕੇ ਇਹ ਜਿਹੜੀ ਸਮੱਸਿਆ ਆ, ਇਹ ਔਰਤਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੀ ਆ। ਪੀਰੀਅਡਸ ਤੋਂ ਦੋ ਦਿਨ ਪਹਿਲਾਂ, ਦੋ ਦਿਨ ਬਾਅਦ ਵਿੱਚ ਜੇਕਰ ਵਾਈਟ ਡਿਸਚਾਰਜ ਹੁੰਦਾ ਤਾਂ ਨੈਚੁਰਲ ਆ, ਉਹ ਹੁੰਦਾ ਹੀ ਹੁੰਦਾ ਆ। ਕਈ ਔਰਤਾਂ ਨੂੰ ਜ਼ਿਆਦਾ ਹੁੰਦਾ, ਕਈ ਔਰਤਾਂ ਨੂੰ ਘੱਟ ਹੁੰਦਾ, ਪਰ ਥਰੂ ਆਊਟ ਦਾ ਮੰਥ ਜੇ ਪੂਰਾ ਮਹੀਨਾ ਹੀ ਜੇ ਵਾਈਟ ਡਿਸਚਾਰਜ ਹੁੰਦਾ ਰਹਿੰਦਾ ਆ, ਉਹ 'ਚੋਂ ਸਮੈਲ ਆਉਂਦੀ ਆ, ਵਾਰ-ਵਾਰ ਤੁਹਾਡੇ ਪ੍ਰਾਈਵੇਟ ਪਾਰਟ ਦੇ ਉੱਤੇ ਜਿਹੜੀ ਆ ਉਹ ਖਾਰਿਸ਼ ਹੁੰਦੀ ਆ, ਇਨਫੈਕਸ਼ਨ ਹੋ ਜਾਂਦੀ ਆ, ਤਾਂ ਵਾਈਟ ਡਿਸਚਾਰਜ ਦਾ ਜਿਹੜਾ ਹੱਲ ਆ ਉਹ ਕਰ ਲੈਣਾ ਚਾਹੀਦਾ, ਜਿਹਦੇ ਵਾਸਤੇ ਮੈਂ ਇਸ ਵੀਡੀਓ ਦੇ ਵਿੱਚ ਨੁਸਖਾ ਸ਼ੇਅਰ ਕਰਨ ਲੱਗਿਆ। ਪੰਸਾਰੀ ਤੋਂ ਸਮਾਨ ਮਿਲ ਜਾਊਗਾ, ਘਰੇ ਤੁਸੀਂ ਇਹ ਨੁਸਖਾ ਬਣਾ ਸਕਦੇ ਹੋ ਅਤੇ ਚਮਚ ਦਾ ਚੌਥਾ ਹਿੱਸਾ ਸਵੇਰੇ, ਚਮਚ ਦਾ ਚੌਥਾ ਹਿੱਸਾ ਸ਼ਾਮ ਨੂੰ ਜੇਕਰ ਤੁਸੀਂ ਪਾਣੀ ਦੇ ਨਾਲ ਇਹਦਾ ਸੇਵਨ ਕਰੋ ਤੇ leucorrhoea ਦੀ ਸਮੱਸਿਆ ਚਾਹੇ ਕਿੰਨੇ ਸਾਲ ਪੁਰਾਣੀ ਹੋਵੇ ਜਿਹੜੀ ਉਹ ਠੀਕ ਹੋ ਜਾਂਦੀ ਆ। ਇਹ ਨੁਸਖਾ ਮੈਂ ਪਹਿਲਾਂ ਵੀ ਇੱਕ ਵਾਰ ਸ਼ੇਅਰ ਕਰ ਚੁੱਕਾ, ਬਹੁਤ ਸਾਰੀਆਂ ਬੀਬੀਆਂ ਭੈਣਾਂ ਦਾ ਬੈਨੀਫਿਟ ਲੈ ਚੁੱਕੀਆਂ ਨੇ, ਪਰ ਹੁਣ ਜਿਵੇਂ ਗਰਮੀ ਵੱਧ ਰਹੀ ਹੈ, ਇਹ ਸਮੱਸਿਆ ਬਹੁਤ ਜ਼ਿਆਦਾ ਬੂਸਟ ਹੋ ਰਹੀ ਹੈ, ਤਾਂ ਮੈਂ ਇਸ ਕਰਕੇ ਨੁਸਖਾ ਜਿਹੜਾ ਸ਼ੇਅਰ ਕਰਨ ਲੱਗਾ। ਬੀਬੀਆਂ ਭੈਣਾਂ ਇਹੋ ਜਿਹੇ ਨੁਸਖੇ ਘੱਟ ਸ਼ੇਅਰ ਕਰਦੀਆਂ ਨੇ, ਸੋ ਮੇਰੀ ਬੇਨਤੀ ਹੈ ਕਿ ਇਹ ਜਿਹੜਾ ਨੁਸਖਾ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਸਾਰੀਆਂ ਬੱਚੀਆਂ ਦਾ ਜਿਹੜਾ ਆ ਭਲਾ ਹੋ ਸਕਦਾ ਇਸ ਨੁਸਖਾ ਸ਼ੇਅਰ ਕਰਨ ਦੇ ਨਾਲ, ਕਿਉਂਕਿ ਜਦੋਂ ਵਾਈਟ ਡਿਸਚਾਰਜ ਦੀ ਪ੍ਰੋਬਲਮ ਹੁੰਦੀ ਹੈ ਨਾ ਤੇ ਔਰਤਾਂ ਦਾ ਸੁਭਾਅ ਬਹੁਤ ਚਿੜਚਿੜਾ ਹੋ ਜਾਂਦਾ, ਉਹਨਾਂ ਦੇ ਲੜਾਈ ਝਗੜੇ ਜ਼ਿਆਦਾ ਵੱਧ ਜਾਂਦੇ ਆ, ਇਹ ਔਰਤਾਂ ਡਿਪਰੈਸ਼ਨ ਦੇ ਵਿੱਚ ਵੀ ਚਲੇ ਜਾਂਦੀਆਂ ਨੇ ਇਸ ਸਮੱਸਿਆ ਦੇ ਕਰਕੇ। ਸੋ ਸਮਾਨ ਕੀ ਕੀ ਲਿਆਉਣਾ ਤੁਸੀਂ ਪੰਸਾਰੀ ਤੋਂ ਨੋਟ ਕਰ ਲਓ ਜਾਂ ਸਕਰੀਨਸ਼ਾਟ ਲੈ ਲਿਓ। ਜੋ ਸਮਾਨ ਆ ਤੁਹਾਨੂੰ ਮੈਂ ਦੱਸ ਦਿੰਦਾ। leucorrhoea ਦੇ ਲਈ ਬ੍ਰਹਮੀ ਬੂਟੀ ਵੀਹ ਗ੍ਰਾਮ, ਨਾਗ ਕੇਸਰ ਦਸ ਗ੍ਰਾਮ, ਬੋਹੜ ਦਾ ਦੁੱਧ ਦਸ ਗ੍ਰਾਮ, ਮੁਲੱਠੀ ਵੀਹ ਗ੍ਰਾਮ, ਆਂਵਲਾ ਸੁੱਕਾ ਜਿਹੜਾ ਉਹ ਦਸ ਤੋਂ ਲੈ ਕੇ ਵੀਹ ਗ੍ਰਾਮ ਲੈ ਲਓ ਚਾਹੇ, ਕਿੱਕਰ ਫਲੀ ਜਿਹੜੀ ਆ ਉਹ ਅੱਸੀ ਗ੍ਰਾਮ ਜਿਹੜੀ ਹੈ ਤੁਸੀਂ ਲੈ ਲੈਣੀ ਹੈ। ਇਹ ਸਾਰੇ ਸਮਾਨ ਨੂੰ ਘਰੇ ਲਿਆ ਕੇ ਕੁੱਟ ਕੇ ਪੀਸ ਕੇ ਚੰਗੀ ਤਰ੍ਹਾਂ ਬਰੀਕ ਤੇ ਕੱਪੜ ਛਾਣ ਕਰ ਲੈਣਾ। ਚਮਚ ਦਾ ਚੌਥਾ ਹਿੱਸਾ ਸਵੇਰੇ, ਚਮਚ ਦਾ ਚੌਥਾ ਹਿੱਸਾ ਸ਼ਾਮ ਨੂੰ ਲੈਣਾ। ਖੱਟੀਆਂ ਤਲੀਆਂ ਚੀਜ਼ਾਂ ਦਾ ਪਰਹੇਜ਼ ਕਰਨਾ, ਜਿਹੜੀਆਂ ਮੈਦੇ ਵਾਲੀਆਂ ਚੀਜ਼ਾਂ ਉਹਨਾਂ ਦਾ ਪਰਹੇਜ਼ ਕਰਨਾ, ਜ਼ਿਆਦਾ ਮਿੱਠਾ ਨਹੀਂ ਖਾਣਾ, ਐਕਸਰਸਾਈਜ਼ ਕਰਨੀ ਆ, ਮੈਡੀਟੇਸ਼ਨ ਜੇ ਕਰ ਸਕਦੇ ਹੋ ਤਾਂ ਬਹੁਤ ਹੀ ਚੰਗੀ ਗੱਲ ਆ। ਅਤੇ ਠੰਡੀਆਂ ਚੀਜ਼ਾਂ ਦਾ ਸੇਵਨ ਜਿਵੇਂ ਕਿ ਕਤੀਰਾ ਗੂੰਦ, ਕੱਚੀ ਲੱਸੀ, ਦਹੀਂ ਵਾਲੀ ਲੱਸੀ, ਇਹਦਾ ਜਿਹੜਾ ਸੇਵਨ ਉਹ ਲਗਾਤਾਰ ਕਰਨਾ। ਸੋ ਬੀਬੀਆਂ ਭੈਣਾਂ ਨੂੰ ਮੇਰੀ ਬੇਨਤੀ ਹੈ ਕਿ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਕਿਸੇ ਨਾ ਕਿਸੇ ਦੇ ਕੰਮ ਆ ਜਾਵੇ। ਵੀਰਾਂ ਨੂੰ ਵੀ ਧਾਤ ਦੀ ਜਿਹੜੀ ਸਮੱਸਿਆ ਨਾ ਬਹੁਤ ਜ਼ਿਆਦਾ ਪਰੇਸ਼ਾਨ ਕਰਦੀ ਆ। ਸੋ ਅਗਲੀ ਵੀਡੀਓ ਦੇ ਵਿੱਚ ਮੈਂ ਕੋਸ਼ਿਸ਼ ਕਰਦਾ ਕਿ ਵੀਰਾਂ ਦੇ ਵਾਸਤੇ ਜਿਹੜੀ ਧਾਤ ਦੀ ਜਿਹੜੀ ਸਮੱਸਿਆ ਉਹਦੀ ਵੀ ਮੈਂ ਰੈਮੇਡੀ ਸ਼ੇਅਰ ਕਰਾਂ ਤਾਂ ਕਿ ਉਹ ਵੀ ਬੈਨੀਫਿਟ ਲੈ ਸਕਣ। ਸੋ ਇਹ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ, ਫੋਲੋ ਕਰੋ। ਧੰਨਵਾਦ।